ਅੱਜ ਸਾਡੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਨ ਵਾਸਤੇ ਅੰਮ੍ਰਿਤਸਰ ਤੋਂ ਮੇਅਰ ਜਤਿੰਦਰ ਸਿੰਘ ਜੀ ਭਾਟੀਆ ਸਾਡੇ ਨਾਲ ਮੌਜੂਦ ਨੇ। ਅੱਜ ਨਵੀਆਂ ਫਾਇਰ ਬ੍ਰਿਗੇਡ ਗੱਡੀਆਂ ਜੋ ਅੰਮ੍ਰਿਤਸਰ ਤੋਂ ਰਵਾਨਾ ਕੀਤੀਆਂ ਗਈਆਂ, ਤਾਂ ਗੱਲਬਾਤ ਕਰਾਂਗੇ ਅੰਮ੍ਰਿਤਸਰ ਨੂੰ ਲੈ ਕੇ, ਖਾਸ ਕਰ ਉਹਨਾਂ ਦਾ ਸੁਪਨਾ ਵੀ ਹੈ ਅੰਮ੍ਰਿਤਸਰ ਦੀ ਦਿੱਖ ਨੂੰ ਸੁੰਦਰ ਕਰਨ ਦਾ, ਨਾਲ ਕੀ ਟੀਚਾ ਮਿੱਥਿਆ ਗਿਆ, ਕੀ ਕੀ ਪਲਾਨਿੰਗ ਹੈ, ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਮੇਅਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ।
ਮੇਅਰ ਸਾਹਿਬ, ਜਿਹੜੀਆਂ ਅੱਜ ਜਿਹੜੀਆਂ ਫਾਇਰ ਬ੍ਰਿਗੇਡ ਗੱਡੀਆਂ ਰਵਾਨਾ ਕੀਤੀਆਂ ਗਈਆਂ, ਕੀ ਉਹਨਾਂ ਦੀ ਕਪੈਸਿਟੀ ਹੈਗੀ ਹੈ ਤੇ ਕੀ ਉਹਨਾਂ ਵਿੱਚ ਨਵਾਂ ਜਿਹੜਾ ਕੀਤਾ ਗਿਆ?
ਦੇਖੋ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸ਼ਹਿਰ ਵੀ ਅੱਗੇ ਨਾਲੋਂ ਕਾਫੀ ਫੈਲਿਆ ਔਰ ਕਈ ਵਾਰੀ ਸ਼ਹਿਰ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਫਾਇਰ ਦੀਆਂ ਅਣਸੁਖਾਵੀਆਂ ਘਟਨਾ ਵਾਪਰਦੀਆਂ ਰਹਿੰਦੀਆਂ ਨੇ। ਸੋ ਸਾਡੀ ਆਮ ਆਦਮੀ ਪਾਰਟੀ, ਸਾਡੇ ਐਮਐਲਏ ਸਾਹਿਬਾਨ ਔਰ ਸਾਡੇ ਚੀਫ ਜਿਹੜੇ ਨੇ ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ, ਸਾਡੇ ਭਗਵੰਤ ਸਿੰਘ ਮਾਨ ਜੀ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਨੇ, ਸਾਡੇ ਮਨੀਸ਼ ਸਿਸੋਦੀਆ ਜੀ, ਸਾਡੇ ਜਿਹੜੇ ਅਮਨ ਅਰੋੜਾ ਜੀ, ਸਾਡੇ ਜਿਹੜੇ ਡਿਪਾਰਟਮੈਂਟਲ ਜਿਹੜੇ ਮੰਤਰੀ ਨੇ ਸਰਬਜੋਤ ਸਿੰਘ ਜੀ, ਇਹ ਸਾਰਿਆਂ ਦੀ ਰੰਗਲਾ ਪੰਜਾਬ ਬਣਾਉਣ ਲਈ ਇੱਕ ਜਿਹੜੀ ਹੈਗੀ ਹੈ ਜੋ ਲੋਕਾਂ ਨਾਲ ਵਾਅਦਾ ਕੀਤਾ ਉਹ ਕੋਸ਼ਿਸ਼ ਦੇ ਤਹਿਤ ਅੱਜ ਅੰਮ੍ਰਿਤਸਰ ਦੇ ਵਿੱਚ ਸਾਨੂੰ ਜ਼ਰੂਰਤ ਸੀ ਕੁਝ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੀ, ਜੋ ਅਸੀਂ ਰਿਕੁਐਸਟ ਕੀਤੀ ਸੀਗੀ। ਸੋ ਅੱਜ ਸਾਨੂੰ 6 ਗੱਡੀਆਂ ਜਿਹੜੀਆਂ ਨੇ ਫਾਇਰ ਬ੍ਰਿਗੇਡ ਦੀਆਂ ਲੇਟੈਸਟ ਜਿਹੜੀਆਂ ਨੇ ਗੱਡੀਆਂ ਜਿਹੜੀਆਂ ਨੇ ਮਿਲੀਆਂ ਨੇ। ਸੋ ਅਸੀਂ ਅੱਜ ਇਹ ਸ਼ਹਿਰ ਦੇ ਵਿੱਚ ਇਸ ਕਾਫਲੇ ਨੂੰ ਰਵਾਨਾ ਕੀਤਾ ਤਾਂ ਕਿ ਕਿਉਂਕਿ ਦੀਵਾਲੀ ਦੇ ਵੀ 5-7 ਦਿਨਾਂ ਤੱਕ ਦੀਵਾਲੀ ਦਾ ਦਿਨ ਆਉਣ ਵਾਲਾ, ਤਿਉਹਾਰ ਜਿਹੜੇ ਨੇ ਆਉਣ ਵਾਲੇ ਨੇ, ਸੋ ਕਾਫੀ ਆਤਿਸ਼ਬਾਜ਼ੀ ਵੀ ਚੱਲਦੀ ਹੈ ਔਰ ਕਈ ਵਾਰੀ ਇਹਨਾਂ 'ਚ ਹਾਦਸੇ ਹੋਣ ਦੀ ਜਿਹੜੀ ਅਗਜ਼ਨੀ ਦੇ ਕੇਸ ਨੇ ਵੱਧ ਜਾਂਦੇ ਨੇ। ਸੋ ਇਸ ਗੱਲ ਨੂੰ, ਇਸ ਚਿੰਤਾ ਨੂੰ ਮੁੱਖ ਰੱਖਦਿਆਂ ਇਮੀਡੀਏਟ ਜਿਹੜੀਆਂ ਅੱਜ ਜਿਹੜੀਆਂ 6 ਗੱਡੀਆਂ ਦਾ ਫਾਇਰ ਬ੍ਰਿਗੇਡ ਦਾ ਕਾਫਲਾ ਜਿਹੜਾ ਹੋਰ ਜੋੜ ਕੇ ਤਕਰੀਬਨ ਸਾਡੇ ਕੋਲ ਅੱਗੇ ਜਿਹੜੀਆਂ ਚਾਲੂ ਹਾਲਤ 'ਚ ਜਿਹੜੀਆਂ ਚੱਲ ਰਹੀਆਂ ਗੱਡੀਆਂ ਸੀ 14 ਦੇ ਕਰੀਬ ਜਿਹੜੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸੀ, ਜਿਨ੍ਹਾਂ ਦੇ ਲੇਟੈਸਟ ਤੋਂ ਲੇਟੈਸਟ ਵੀ ਸਾਡੇ ਕੋਲ ਹੈਗੀ ਹੈ, ਜਿਹਦਾ ਤਕਰੀਬਨ 175 ਫੁੱਟ ਤੱਕ ਜਿਹੜੀ ਉਹਦੀ ਹਾਈਟ ਜਿਹੜੀ ਹੈ ਹਾਈਡ੍ਰੋਲਿਕ ਜਿਹੜੀ ਗੱਡੀ ਉਹ ਵੀ ਹੈ। ਸੋ 6 ਗੱਡੀਆਂ ਦਾ ਹੋਰ ਕਾਫਲਾ ਜੋੜ ਕੇ ਟੋਟਲ ਸਾਡੇ ਕੋਲ 20 ਗੱਡੀਆਂ ਦਾ ਜਿਹੜਾ ਕਾਫਲਾ ਸ਼ਹਿਰ 'ਚ ਹੋ ਗਿਆ, ਜਿਹਦੇ ਨਾਲ ਰੱਬ ਨਾ ਕਰੇ ਕਿਤੇ ਵੀ ਕੋਈ ਇਹੋ ਜਿਹੀ ਆਗਜ਼ਨੀ ਦੀ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਉਹ ਸਾਡਾ ਜਿਹੜਾ ਕਾਰਪੋਰੇਸ਼ਨ, ਮਿਊਨਸੀਪਲ ਕਾਰਪੋਰੇਸ਼ਨ ਦਾ ਸਟਾਫ, ਮਿਊਨਸੀਪਲ ਕਾਰਪੋਰੇਸ਼ਨ ਉਹਦੇ ਸਮਰੱਥ ਹੋਏਗੀ ਉਸ ਨੂੰ ਹੈਂਡਲ ਕਰਨ 'ਚ। ਪਰਮਾਤਮਾ ਕਿਰਪਾ ਕਰੇ ਕਿਤੇ ਵੀ ਕੋਈ ਐਸੀ ਅਣਸੁਖਾਵੀਂ ਘਟਨਾ ਨਾ ਹੋਵੇ। ਸੋ ਸਾਡੇ ਕਾਰਪੋਰੇਸ਼ਨ ਵੱਲੋਂ ਅੱਜ 6 ਨਵੀਆਂ ਗੱਡੀਆਂ ਦਾ ਕਾਫਲਾ ਜਿਹੜਾ ਹੋਰ ਸ਼ਾਮਲ ਕੀਤਾ ਗਿਆ ਫਾਇਰ ਬ੍ਰਿਗੇਡ ਦੇ ਡਿਪਾਰਟਮੈਂਟ ਦੇ।
ਗੱਡੀਆਂ ਵੱਡੀਆਂ ਹੈਗੀਆਂ, ਬਾਜ਼ਾਰ ਤੰਗ ਹੁੰਦੇ ਆ ਤੇ ਉਹਦੇ ਲਈ ਕੀ ਕੀਤਾ ਗਿਆ? ਜਿਵੇਂ ਗੱਡੀ ਵੱਡੀ ਛੋਟੇ ਬਾਜ਼ਾਰ 'ਚ ਨਹੀਂ ਲੱਗਦੀ, ਛੋਟੇ ਬਾਜ਼ਾਰ 'ਚ ਕਿਸ ਤਰ੍ਹਾਂ ਇੰਸੀਡੈਂਟ ਹੋ ਜਾਂਦਾ ਤੇ ਉੱਥੇ ਫਿਰ ਕਿਸ ਤਰ੍ਹਾਂ ਜਿਹੜਾ
ਅਸੀਂ ਛੋਟੀਆਂ ਗੱਡੀਆਂ ਵੀ ਆਈਆਂ ਨੇ ਸਾਡੇ ਕੋਲ, ਵੱਡੀਆਂ ਗੱਡੀਆਂ ਵੀ ਨੇ, ਛੋਟੀਆਂ ਵੀ, ਹਰ ਕਿਸਮ ਦੀਆਂ ਗੱਡੀਆਂ ਨੇ। ਔਰ ਸ਼ਾਇਦ ਆਉਣ ਵਾਲੇ ਟਾਈਮ ਦੇ ਉੱਤੇ ਮੋਟਰਸਾਈਕਲ, ਟੂ ਵੀਲਰ ਵੀ ਜੇ ਅਸੀਂ ਜਿਹੜੇ ਹੈਗੇ ਨੇ ਪ੍ਰੋਵਾਈਡ ਕਰਾਂਗੇ ਸ਼ਹਿਰ ਦੇ ਵਿੱਚ ਫਾਇਰ ਫਾਈਟਿੰਗ ਲਈ। ਦੇਖੋ, ਸਾਡੀ ਆਮ ਆਦਮੀ ਪਾਰਟੀ ਦੀ ਇੱਕੋ ਸੋਚ ਹੈਗਾ, ਜੋ ਕੰਮ ਕਰਨਾ ਰੰਗਲਾ ਪੰਜਾਬ ਬਣਾਉਣਾ, ਔਰ ਇਹਨੂੰ ਪਰਮਾਨੈਂਟਲੀ ਤੌਰ 'ਤੇ। ਇਹ ਨਹੀਂ ਹੈਗਾ ਕਿ ਜਿਵੇਂ ਪਿਛਲੀਆਂ ਸਰਕਾਰਾਂ ਆਈਆਂ, ਕੂੜੇ ਦੇ ਉੱਤੇ ਰਾਜਨੀਤੀ ਕਰਦੀਆਂ ਗਈਆਂ, ਡੰਗ ਟਪਾਊ ਕੰਮ ਕਰਦੀਆਂ ਗਈਆਂ। 2000 ਤੁਸੀਂ ਪਿਛਲੀਆਂ ਸਰਕਾਰਾਂ ਦੇ ਟਾਈਮ ਦੇ ਵੀ ਅਖਬਾਰਾਂ ਕਢਾ ਲਓ, ਨਿਊਜ਼ਪੇਪਰ ਕਢਾ ਲਓ, ਕਿੰਨੀ ਕੂੜੇ ਦੀ ਸਮੱਸਿਆ ਰਹੀ ਹੈ। ਸੋ ਸਾਡੀ ਪਾਰਟੀ ਨੇ ਜਿੰਨੀ ਵੀ ਜੋ ਪਲਾਨਿੰਗ ਹੋਏਗੀ, ਪਰਮਾਨੈਂਟ ਪਲਾਨਿੰਗ ਹੋਏਗੀ, ਸਥਾਈ ਪ੍ਰਬੰਧ ਹੋਣਗੇ। ਕੋਈ ਇਹ ਨਹੀਂ ਹੈ ਕਿ ਡੰਗ ਟਪਾਊ ਕੰਮ ਕਰ ਲਈਏ, ਉਹ ਨਹੀਂ ਹੈ। 2000 ਸਾਲਾਂ ਤੋਂ 16 ਤੋਂ ਜਿਹੜੀ ਕੰਪਨੀ ਕੰਮ ਕਰ ਰਹੀ ਸੀ, ਉਹਦਾ ਕੰਮ ਸਫੀਸ਼ੀਐਂਟ ਨਹੀਂ ਸੀ। ਜਿਵੇਂ ਜਿਵੇਂ ਉਹਦੀਆਂ ਗੱਡੀਆਂ ਖਰਾਬ ਹੁੰਦੀਆਂ ਸੀ, ਨਵੀਂ ਗੱਡੀ ਨਹੀਂ ਸੀ ਲੈ ਕੇ ਆ ਰਹੀ, ਔਰ ਇਹ ਨਤੀਜਾ ਨਿਕਲਿਆ ਜਿਹੜੀ ਉਹਨੇ 200 ਗੱਡੀ 2016 'ਚ ਚਲਾਈ ਸੀਗੀ, ਉਹਦੇ ਵਿੱਚੋਂ ਵੀ ਅੱਜ 70-80 ਗੱਡੀਆਂ ਜਿਹੜੀਆਂ ਉਹਦੀਆਂ ਰਹਿ ਗਈਆਂ ਸੀ। ਬਹੁਤ ਵਾਰੀ ਉਹਨੂੰ ਕਹਿਣ ਦੇ ਬਾਵਜੂਦ ਵੀ ਉਹ ਕੰਪਨੀ ਕੰਮ ਨਹੀਂ ਸੀ ਕਰ ਰਹੀ। ਸੋ ਸਾਡੀ ਮਜਬੂਰੀ ਸੀ ਇਸ ਕੰਪਨੀ ਨੂੰ ਆਪਣੇ ਗਲੋਂ ਲਾਹ ਕੇ ਨਵੀਂ ਕੰਪਨੀ ਨੂੰ ਲਿਆਉਣਾ, ਤਾਂ ਕਿ ਜਿਹੜਾ ਸੁਚੱਜੇ ਢੰਗ ਨਾਲ, ਠੀਕ ਤਰੀਕੇ ਦੇ ਨਾਲ ਸ਼ਹਿਰ ਦਾ ਜਿਹੜਾ ਸਫਾਈ ਦਾ ਪ੍ਰਬੰਧ ਹੋ ਸਕੇ। ਔਰ ਇਹ ਵੀ ਸਾਨੂੰ ਪਤਾ ਸੀਗਾ ਕਿ ਜਦੋਂ ਅਸੀਂ ਪੁਰਾਣੀ ਕੰਪਨੀ ਨੂੰ ਕੱਢਣਾ, ਨਵੀਂ ਕੰਪਨੀ ਨੂੰ ਲੈਣਾ, ਆਉਣ ਵਾਲੇ ਉਹਦੇ ਵਿੱਚ 2 ਮਹੀਨਾ, ਡੇਢ ਮਹੀਨਾ ਜਿਹੜਾ ਹੈਗਾ ਕੂੜੇ ਦੀ ਪ੍ਰੋਬਲਮ ਆ ਸਕਦੀ ਹੈ। ਸੋ ਥੋੜ੍ਹੀ ਬਹੁਤੀ ਪ੍ਰੋਬਲਮ ਹੈਗੀ, ਕਾਫੀ ਅਸੀਂ ਹੈਂਡਲ ਕਰ ਲਈ ਹੈ ਔਰ ਨਵੀਂ ਕੰਪਨੀ ਨੂੰ ਅਸੀਂ ਠੇਕਾ ਦੇ ਦਿੱਤਾ ਹੈ। ਨਵੀਂ ਕੰਪਨੀ ਦੇ ਜਿਹੜੇ ਨੇ, ਉਹਨਾਂ ਨੇ ਇਹ ਜਿਹੜੇ ਛੋਟੇ ਵਹੀਕਲ ਨੇ, ਜਿਨ੍ਹਾਂ ਡੋਰ ਟੂ ਡੋਰ ਲਿਫਟਿੰਗ ਕਰਨੀ ਹੈ, ਉਹਦਾ ਆਰਡਰ ਵੀ, ਟਿੱਪਰਾਂ, ਮਿੰਨੀ ਟਿੱਪਰਾਂ ਦਾ ਆਰਡਰ ਵੀ ਦੇ ਦਿੱਤਾ। ਸਾਡੇ ਨਾਲ ਉਹਨਾਂ ਨੇ ਉਮੀਦ ਹੈ ਕਿ ਇਸੇ ਮਹੀਨੇ ਦੇ ਲਾਸਟ ਤੱਕ ਤਕਰੀਬਨ 100 ਵਹੀਕਲ ਐਤਕਾਂ ਆ ਜਾਏਗਾ, 100 ਅਗਲੇ ਆ ਜਾਏਗਾ, 100 ਉਸ ਤੋਂ ਅਗਲੇ ਮਹੀਨੇ ਆ ਜਾਏਗਾ। ਤਕਰੀਬਨ 300, 350 ਵਹੀਕਲ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਜਿਹੜਾ ਅਸੀਂ 2-3 ਮਹੀਨੇ ਦੇ ਵਿੱਚ ਮੁਹੱਈਆ ਕਰਨਾ ਹੈ, ਤਾਂ ਕਿ door to door, belt to belt ਹਰ ਘਰ ਦੀ ਲਿਫਟਿੰਗ ਹੋ ਸਕੇ ਔਰ ਇੱਕ ਤਿਨਕਾ ਵੀ ਸ਼ਹਿਰ ਦੇ ਵਿੱਚ ਨਜ਼ਰ ਨਾ ਆਏ। ਔਰ ਇਹਦੇ ਨਾਲ ਜਦੋਂ ਅਸੀਂ ਆਪਣਾ ਵੱਲੋਂ ਆਪਣੀ ਸਾਈਡ ਠੀਕ ਕਰ ਲਵਾਂਗੇ ਔਰ ਲੋਕਾਂ ਕੋਲ ਵੀ ਸਹਿਯੋਗ ਮੰਗਾਂਗੇ। ਮੇਰੇ ਸ਼ਹਿਰ ਦੇ ਵਾਸੀ ਜਿਹੜੇ ਨੇ ਬਹੁਤ ਵਧੀਆ ਨੇ, ਉਹ ਬਹੁਤ ਇੰਟੈਲੀਜੈਂਟ ਨੇ, ਇੰਟੈਲੈਕਚੁਅਲ ਨੇ ਔਰ ਗੁਰੂ ਨਗਰੀ ਦਾ ਇਹਦੀ ਬਿਊਟੀਫਿਕੇਸ਼ਨ ਦੇ ਵਿੱਚ ਉਹ ਬਿਲਕੁਲ ਸਹਾਈ ਹੋਣਗੇ ਔਰ ਅਸੀਂ ਆਪਣੇ ਅੰਮ੍ਰਿਤਸਰ ਨੂੰ ਸਭ ਤੋਂ ਵੱਧ ਖੂਬਸੂਰਤ ਸ਼ਹਿਰ ਜਿਹੜਾ ਦੁਨੀਆ ਦਾ ਬਣਾਵਾਂਗੇ। ਇਹ ਸਾਡਾ ਜਿਹੜਾ ਲੋਕਾਂ ਦੇ ਨਾਲ ਮਿਲਵਰਤਨ ਦੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਸਾਨੂੰ ਉਮੀਦ ਹੈ।
ਸਾਹਿਬ, ਜਿਵੇਂ ਇੱਕ ਡਿਵੈਲਪਮੈਂਟ ਨੂੰ ਲੈ ਕੇ ਹੈਗੀ ਗੱਲਬਾਤ, ਸੜਕਾਂ ਵੀ ਕੁਛ ਨਵੀਆਂ ਜਿਹੜੀਆਂ ਬਣਨੀਆਂ ਚਾਲੂ ਹੋ ਗਈਆਂ ਤੇ ਜਾਂ ਲਾਈਟਾਂ ਵੀ ਜਿਹੜੀਆਂ ਲਾਈਆਂ ਜਾਣਗੀਆਂ ਜੀ ਨਾਲ ਇਹਦੇ?
ਦੇਖੋ, ਅਸੀਂ ਜਿਹੜੀ ਡਿਵੈਲਪਮੈਂਟ ਕਰਨੀ, ਆਲ ਓਵਰ ਡਿਵੈਲਪਮੈਂਟ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀਆਂ ਸਾਡੇ ਕੋਲ ਪ੍ਰਾਇਮਰੀ ਜਿਹੜੀ ਸਿਵਿਕਸ ਜਿਹੜੀਆਂ ਸਮੱਸਿਆਵਾਂ ਸਨ, ਜਿਵੇਂ ਪ੍ਰਾਇਮਰੀ ਕੂੜੇ ਦੇ ਪਹਾੜ ਜਿਹੜੇ ਨੇ, ਭਗਤਾਂ ਵਾਲਾ ਡੰਪ ਜਿਹੜਾ 15 ਲੱਖ ਮੀਟਰਿਕ ਟਨ ਦੇ ਕਰੀਬ ਜਿਹੜਾ ਉੱਥੇ ਕੂੜੇ ਦਾ ਡੰਪ ਸੀ, ਜਿਹਦੇ ਕਰਕੇ ਆਲੇ ਦੁਆਲੇ 4 ਤੋਂ 5 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜੀ ਬਿਮਾਰੀ ਫੈਲਦੀ ਸੀ, ਸਮੈਲ ਆਉਂਦੀ ਸੀ। ਜਦੋਂ ਗਰਮੀਆਂ ਆਉਂਦੀਆਂ ਸੀਗੀਆਂ, ਉਸ ਕੂੜੇ ਦੇ ਵਿੱਚੋਂ ਜਿਹੜੀ ਇਹ ਮਿਥਾਈਲ ਗੈਸ ਦੇ ਨਾਲ ਅੱਗ ਲੱਗ ਜਾਂਦੀ ਸੀ, ਜਿਹਦੇ ਕਰਕੇ ਆਲੇ ਦੁਆਲੇ ਦੇ ਵਿੱਚ ਬਹੁਤ ਵੱਡਾ ਪੋਲਿਊਸ਼ਨ ਫੈਲਦਾ ਸੀਗਾ। ਬਹੁਤ ਸਾਰੀਆਂ ਸਰਕਾਰਾਂ ਆਈਆਂ, ਬਹੁਤ ਸਾਰੀ ਰਾਜਨੀਤੀ ਹੋਈ, ਬਹੁਤ ਸਾਰੀਆਂ ਵੋਟਾਂ ਬਟੋਰੀਆਂ, ਲੇਕਿਨ ਕਿਸੇ ਨੇ ਇੱਕ ਪੈਸਾ ਵੀ, ਇੱਕ ਤਿਨਕਾ ਮਾਤਰ ਵੀ ਕੰਮ ਨਹੀਂ ਕੀਤਾ। ਲੇਕਿਨ ਸਾਡੀ ਸਰਕਾਰ ਨੇ ਆ ਕੇ ਇਸ ਚੀਜ਼ ਬਾਰੇ ਸੋਚਿਆ ਔਰ ਇਹਨੂੰ ਸੀਰੀਅਸਲੀ ਲੈ ਕੇ ਅਸੀਂ 45 ਕਰੋੜ ਰੁਪਈਏ ਦੇ ਨਾਲ ਜਿਹੜਾ ਉੱਥੇ ਟੈਂਡਰ ਲਗਾਇਆ, ਜਿੱਥੇ ਮਸ਼ੀਨਰੀ ਲੱਗ ਚੁੱਕੀ ਏ ਔਰ ਉੱਥੇ ਕੰਮ ਚੱਲ ਰਿਹਾ। ਔਰ 15 ਮਹੀਨੇ ਦਾ ਟਾਈਮ ਹੈ ਕੰਪਨੀ ਨੂੰ ਅਸੀਂ ਦਿੱਤਾ ਕਿ 15 ਮਹੀਨਿਆਂ ਦੇ ਵਿੱਚ ਵਿੱਚ ਇਹ ਕੂੜੇ ਨੂੰ ਜਿਹੜਾ ਹੈਗਾ ਡਿਸਪੋਜ਼ ਕਰਨਾ, ਖਤਮ ਕਰਨਾ। ਔਰ ਉਸ ਕੰਪਨੀ ਨੇ ਸਾਨੂੰ ਕਿਹਾ ਕਿ ਅਸੀਂ ਇੱਕ ਸਾਲ ਦੇ ਵਿੱਚ ਵਿੱਚ ਇਹ ਕੂੜਾ ਖਤਮ ਕਰ ਦਿਆਂਗੇ। ਸੋ ਉਹ ਕੂੜਾ ਖਤਮ ਕਰਕੇ, ਕੂੜੇ ਦੇ ਪਹਾੜ ਖਤਮ ਕਰਕੇ, ਸ਼ਹਿਰ ਦੇ ਆਲੇ ਦੁਆਲੇ ਵੀ ਜਿੰਨਾ ਵੀ ਕੂੜਾ ਹੈ, ਅਸੀਂ ਕਿਤੇ ਵੀ ਤਿਨਕਾ ਮਾਤਰ ਕੂੜਾ ਨਹੀਂ ਰਹਿਣ ਦੇਣਾ। ਉਹਨੂੰ ਖਤਮ ਕਰਨ ਲਈ ਸਾਡੀਆਂ ਮਸ਼ੀਨਰੀ ਚੱਲ ਰਹੀ ਹੈ, ਜਦੋਂ ਮਰਜ਼ੀ ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ ਭਗਤਾਂ ਵਾਲੇ ਡੰਪ ਦੇ। ਦੂਸਰਾ ਜਿਹੜਾ ਅਸੀਂ ਕੂੜੇ ਦਾ ਟੈਂਡਰ ਦਿੱਤਾ, ਉਹਦੇ ਨਾਲੋਂ ਨਾਲ ਹੀ ਜਿੰਨਾ ਵੀ ਕੂੜਾ ਜਿਹੜਾ ਉਸ ਕੰਪਨੀ ਨੇ ਚੁੱਕਣਾ, ਉਹਨੂੰ ਟਰਾਂਸਪੋਰਟ ਕਰਨਾ ਔਰ ਨਾਲ ਨਾਲ ਉਹਨੂੰ ਡਿਸਪੋਜ਼ ਕਰਨਾ। ਇਹ ਨਹੀਂ ਹੈ ਕਿ ਕੂੜਾ ਜਮ੍ਹਾਂ ਕਰਦੇ ਜਾਣਾ, ਉਹਨੂੰ ਨਾਲ ਨਾਲ ਡਿਸਪੋਜ਼ ਕਰਨਾ। ਔਰ ਜਿੰਨੀਆਂ ਵੀ 300 350 ਦੇ ਕਰੀਬ ਛੋਟੀ ਗੱਡੀ ਆਏਗੀ ਔਰ ਵੱਡੀਆਂ ਗੱਡੀਆਂ ਵੀ ਆਉਣੀਆਂ ਨੇ, ਜਿਹਦੇ ਵਿੱਚ GPS system ਨਾਲ ਐਨੇਬਲਡ ਹੋਏਗਾ ਔਰ ਉਹ GPS ਦੀ ਮੋਨੀਟਰਿੰਗ ਜਿਹੜੀ ਹੈ ਸਾਡੇ ਕੋਲ ਕਾਰਪੋਰੇਸ਼ਨ ਦੇ ਵਿੱਚ ਹੋਏਗੀ, ਜਿਹਨੂੰ ਅਸੀਂ ਹਰ ਟਾਈਮ ਵਾਚ ਕਰ ਸਕਦੇ ਹਾਂ ਕਿਹੜੇ ਇਲਾਕੇ 'ਚ ਗੱਡੀ ਗਈ ਹੈ ਜਾਂ ਨਹੀਂ ਗਈ, ਕੀ ਪ੍ਰੋਬਲਮ ਹੈਗੀ ਹੈ, ਕੰਮ ਠੀਕ ਹੋ ਰਿਹਾ ਜਾਂ ਨਹੀਂ ਹੋ ਰਿਹਾ। ਇਹ ਕਿਉਂਕਿ ਲੇਟੈਸਟ ਟੈਕਨੋਲੋਜੀ ਸਾਡੇ ਕੋਲ ਮੋਨੀਟਰਿੰਗ ਰਹੇਗੀ। ਰਹੀ ਗੱਲ ਜਿੱਥੇ ਤੁਸੀਂ ਲਾਈਟਾਂ ਦੀ ਕਰ ਰਹੇ ਹੋ, ਸ਼ਹਿਰ ਦੇ ਵਿੱਚ ਕਿਤੇ ਵੀ ਲਾਈਟਿੰਗ ਦੇ ਵਿੱਚ ਕਮੀ ਨਹੀਂ ਆਉਣ ਦਿੱਤੀ ਜਾਏਗੀ। ਤੁਸੀਂ ਵੇਖੋ, ਜਿਹੜਾ ਅਲਫਾ ਮਾਲ ਤੋਂ ਲੈ ਕੇ ਭੰਡਾਰੀ ਬ੍ਰਿਜ ਤੱਕ ਲਾਈਟਾਂ ਬੰਦ ਸੀ, ਉਹ ਵੀ ਚਲਾਤੀਆਂ ਗਈਆਂ। ਅਸੀਂ ਜਿਹੜਾ ਘਿਓ ਮੰਡੀ ਚੌਂਕ ਦੇ ਥੱਲੇ ਜਿਹੜਾ ਐਲੀਵੇਟਰ ਰੋਡ ਸਾਰਾਗੜ੍ਹੀ ਨੂੰ ਜਾਂਦੀ ਹੈ, ਉਹਦੇ ਥੱਲੇ ਵੀ ਅਸੀਂ ਬਹੁਤ ਵਧੀਆ ਫੈਂਸੀ ਲਾਈਟਾਂ, ਮੇਰਾ ਖਿਆਲ ਹੈ 10-15 ਦਿਨ ਤੱਕ ਸਾਡੀਆਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਗੋਲਡਨ ਗੇਟ ਦੀਆਂ ਲਾਈਟਾਂ ਕਦੋਂ ਕਿੰਨੇ ਸਾਲਾਂ ਦੀਆਂ ਬੰਦ ਸੀਗੀਆਂ, ਉਹ ਵੀ ਲਾਈਟਾਂ ਜਗਾ ਦਿੱਤੀਆਂ ਗਈਆਂ। ਔਰ ਉੱਥੋਂ ਲੈ ਕੇ ਹਰਿਮੰਦਰ ਸਾਹਿਬ ਆਲੇ ਦੁਆਲੇ ਹਰ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਲਾਈਟਾਂ ਸੀ, ਹਾਈ ਮਾਸਕ ਸੀ, ਲੋ ਮਾਸਕ ਸੀ, ਜਿਹੜੀਆਂ ਲਾਈਟਾਂ ਸਭ ਚਲਾ ਰਹੀਆਂ ਹੈ। ਔਰ ਜਿੱਥੇ ਜਿੱਥੇ ਲਾਈਟਨਿੰਗ ਘੱਟ ਹੈ, ਡਾਰਕ ਪੁਆਇੰਟ ਨੇ, ਉੱਥੇ ਲਾਈਟਾਂ ਲਗਾਈਆਂ ਜਾਣਗੀਆਂ ਔਰ ਕੰਮ ਕੀਤਾ ਜਾਏਗਾ, ਸੁਚੱਜੇ ਢੰਗ ਨਾਲ ਕੰਮ ਕੀਤਾ ਜਾਏਗਾ, ਕਿਸੇ ਕਿਸਮ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਸੋ ਜਿਵੇਂ ਹਾਲ ਗੇਟ ਦੇ ਵਿੱਚ ਕਈ ਤੁਸੀਂ ਵੇਖਿਆ ਨੇ ਇੱਕ ਘੜੀ ਲੱਗੀ ਹੁੰਦੀ ਸੀ ਸਾਡੀ ਪੁਰਾਤਨ ਸਾਡੇ ਜਿਹੜੇ ਹੈਗੇ, ਉਹ ਵੀ ਜਿਹੜੀ ਕਈਆਂ ਸਾਲਾਂ ਤੋਂ ਬੰਦ ਸੀ, ਉਹ ਵੀ ਹਾਲ ਗੇਟ ਦੇ ਵਿੱਚ ਵੀ ਦੋਨਾਂ ਸਾਈਡ 'ਤੇ ਘੜੀ ਜਿਹੜੀ ਲਗਾ ਦਿੱਤੀ ਗਈ ਹੈ। ਔਰ ਬਾਹਰ ਜਿਹੜਾ ਉੱਥੇ ਸਲੋਗਨ ਲਿਖਿਆ ਹੁੰਦਾ ਸੀ, ਉਹ ਵੀ ਲਗਾ ਦਿੱਤਾ ਗਿਆ ਗੁਰੂ ਰਾਮਦਾਸ ਦੇ ਘਰ ਦਾ। ਸੋ ਇਸ ਤਰ੍ਹਾਂ ਕੰਪਨੀ ਬਾਗ ਦੇ ਵਿੱਚ ਵੀ ਅਸੀਂ ਡਿਵੈਲਪਮੈਂਟ ਕਰ ਰਹੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਕੰਪਨੀ ਬਾਗ ਨੂੰ ਵੀ ਬਹੁਤ ਖੂਬਸੂਰਤ ਬਾਗ ਬਣਾਵਾਂਗੇ।
ਕੱਲ੍ਹ ਵੀ ਅਸੀਂ ਜਿਹੜਾ ਹੈਗਾ ਹਰਿਮੰਦਰ ਸਾਹਿਬ ਨੂੰ ਜਾਣ ਵਾਲੀਆਂ ਰੇਡੀਅਲ ਰੋਡ ਦਾ ਜਿਹੜਾ ਕੱਲ੍ਹ ਉਦਘਾਟਨ ਕੀਤਾ ਔਰ ਬਹੁਤ ਸਾਰੇ ਸ਼ਹਿਰ ਲਈ ਜਿਹੜੇ ਕੰਮ ਨੇ, ਤੁਸੀਂ ਅੱਜ ਵੀ ਵੇਖਿਆ, ਜਿਵੇਂ ਟਿਊਬਵੈੱਲਾਂ ਦੇ ਮੂਰਤ ਕੀਤੇ ਗਏ, ਸੜਕਾਂ ਦੇ ਮੂਰਤ ਕੀਤੇ ਗਏ ਨੇ। ਸ਼ਹਿਰ ਦੇ ਵਿੱਚ ਕੋਈ ਕਿਸੇ ਕਿਸਮ ਦੀ ਡਿਵੈਲਪਮੈਂਟ ਵੱਲੋਂ ਕਮੀ ਨਹੀਂ ਰਹਿਣ ਦਿੱਤੀ ਜਾਏਗੀ। ਪੂਰੀ ਇਮਾਨਦਾਰੀ ਦੇ ਨਾਲ ਸ਼ਹਿਰ ਦਾ ਜਿਹੜਾ ਵਿਕਾਸ ਹੋਏਗਾ, ਇਸ ਸ਼ਹਿਰ ਦੇ ਕੂਕਰ ਬਣ ਕੇ ਜਿਹੜਾ ਇਸ ਸ਼ਹਿਰ ਦਾ ਵਿਕਾਸ ਕੀਤਾ ਜਾਏਗਾ। ਆਉਣ ਵਾਲੇ ਟਾਈਮ 'ਤੇ ਸ਼ਹਿਰ ਦੀ ਜਿਹੜੀ ਇਹ ਦਿੱਖ ਬਿਲਕੁਲ ਬਦਲ ਦਿੱਤੀ ਜਾਏਗੀ ਔਰ ਲੋਕਾਂ ਦੇ ਸਹਿਯੋਗ ਦੇ ਨਾਲ।
ਜਿਹੜੇ ਭਗਤਾਂ ਵਾਲਾ ਜਿਹੜਾ ਕੂੜੇ ਦਾ ਜਿਹੜਾ ਕੰਮ ਕਰਵਾ ਰਹੇ ਹੋ, ਬਹੁਤ ਵਧੀਆ ਉਪਰਾਲਾ, ਕਾਫੀ ਲੰਬੇ ਸਮੇਂ ਦਾ ਮੁੱਦਾ ਸੀ ਜਿਹੜਾ ਇਸ ਵਾਰੀ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ 'ਚ ਹੋਇਆ। ਤੇ ਮੈਂ ਚਾਹੁੰਦਾ ਕਿ ਦਰਸ਼ਕ ਜਾਣਨਾ ਚਾਹੁੰਦੇ ਕਿ ਉੱਥੇ ਕੀ ਬਣਾਇਆ ਕੀ ਜਾਏਗਾ ਉੱਥੇ?
ਉੱਥੇ ਮੋਸਟ ਪ੍ਰੋਬੇਬਲੀ ਇਹ ਜਿਵੇਂ ਵੀ ਲੋਕਾਂ ਦੀ ਡਿਮਾਂਡ ਹੋਏਗੀ, ਮੋਸਟ ਪ੍ਰੋਬੇਬਲੀ ਇਹ ਵੇ ਕਿ ਇਹ ਪਹਿਲਾਂ ਤਾਂ ਡੰਪ ਖਤਮ ਹੋ ਰਹੇ। ਜੋ ਸਾਡੀ ਸੋਚ ਹੈਗੀ ਹੈ, ਸਾਡੇ ਐਮਐਲਏ ਸਾਹਿਬਾਨ, ਸਾਡੀ ਪਾਰਟੀ ਦੀ, ਉੱਥੇ ਅਸੀਂ ਇੱਕ ਪਾਰਕ, ਬਹੁਤ ਵਧੀਆ ਪਾਰਕ ਬਣਾਵਾਂਗੇ ਆਲੇ ਦੁਆਲੇ ਦੇ ਲੋਕਾਂ ਲਈ। ਜਿਹੜਾ ਹੈਗਾ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿੱਥੇ ਕੂੜੇ ਦੇ ਏਡੇ ਵੱਡੇ ਪਹਾੜ ਸੀਗੇ, ਉੱਥੇ ਗਰੀਨਰੀ ਨਾਲ ਲੱਦਿਆ ਹੋਇਆ ਇੱਕ ਜਿਹੜਾ ਇਲਾਕਾ, ਇੱਕ ਬਹੁਤ ਖੂਬਸੂਰਤ ਜਿਹੜਾ ਲੇਟੈਸਟ ਟੈਕਨੋਲੋਜੀ ਦਾ ਪਾਰਕ ਬਣਾਵਾਂਗੇ ਜੀ।
ਉਹ ਜਿਸ ਤਰ੍ਹਾਂ ਮੇਅਰ ਸਾਹਿਬ ਗੇਟ ਵੀ ਹੈਗੇ ਆ, ਜਿਸ ਤਰ੍ਹਾਂ ਅੰਮ੍ਰਿਤਸਰ ਦੀ ਦਿੱਖ, ਜਿਸ ਤਰ੍ਹਾਂ ਤੁਸੀਂ ਗੋਲਡਨ ਗੇਟ ਦਾ ਨਾਂ ਲਿਆ, ਇਸ ਤਰ੍ਹਾਂ ਛੋਟੇ ਛੋਟੇ ਗੇਟ ਬਣੇ ਹੋਏ ਨੇ, ਉਹ ਕਾਫੀ ਲੰਬੇ ਸਮੇਂ ਤੋਂ, ਜਿਵੇਂ ਤੁਸੀਂ ਹਲ ਬਾਜ਼ਾਰ ਦੀ ਵੀ ਗੱਲ ਕੀਤੀ, ਉਹ ਬਹੁਤ ਸੋਹਣਾ ਗੇਟ ਅੱਗੇ ਨਾਲ ਬਣ ਗਿਆ। ਹੁਣ ਜਿਵੇਂ ਬਾਕੀ ਗੇਟ ਹੈਗੇ ਆ ਚਾਰ ਪੰਜ, ਉਹ ਉਹਨਾਂ 'ਤੇ ਰੰਗ ਰੁੰਗ ਜਾਂ ਕੋਈ?
ਅਸੀਂ ਸਾਰੇ ਗੇਟਾਂ ਦਾ ਜਿਹੜਾ ਟੈਂਡਰ ਜਿਹੜਾ ਹੈਗਾ, ਉਹਦੀ ਜਿਹੜੀ ਹੈਗੀ ਪ੍ਰਪੋਜ਼ਲ, ਜਿਹੜੀ ਐਸਟੀਮੇਟ ਬਣਾ ਲਏ ਨੇ, ਪ੍ਰਪੋਜ਼ਲ ਬਣਾ ਲਈ। ਬਹੁਤ ਜਲਦੀ, ਬਹੁਤ ਜਲਦੀ ਜਿਹੜੀ ਸਾਰੇ ਗੇਟਾਂ ਦੇ ਉੱਤੇ ਡਿਵੈਲਪਮੈਂਟ ਹੋਣੀ ਹੈ। ਸਾਰੇ ਗੇਟ ਅਸੀਂ ਖੂਬਸੂਰਤ ਕਰਨੇ ਨੇ ਔਰ ਕਿਸੇ ਕਿਸਮ ਦੀ ਵੀ ਅਸੀਂ ਢਿੱਲ ਨਹੀਂ ਇਹਦੇ 'ਚ। ਬਹੁਤ ਜਲਦੀ, ਮਤਲਬ ਕਿ ਮੈਂ ਇਹ ਨਹੀਂ ਕਹਿੰਦਾ ਕਿ ਮੇਰੀ ਟੈਨਿਓਰ 2030 ਤੱਕ ਹੈ ਜਾਂ 2027 ਤੱਕ ਕਰਾਂਗੇ। ਆਉਣ ਵਾਲੇ 6 ਮਹੀਨੇ 'ਚ ਤੁਹਾਨੂੰ ਸ਼ਹਿਰ ਦੇ ਵਿੱਚ ਰੰਗਲਾ ਸ਼ਹਿਰ ਜਿਹੜਾ ਨਜ਼ਰ ਆਏਗਾ, ਰੰਗਲੇ ਪੰਜਾਬ ਦਾ ਰੰਗਲਾ ਸ਼ਹਿਰ ਨਜ਼ਰ ਆਏਗਾ, ਖੂਬਸੂਰਤ ਸ਼ਹਿਰ ਨਜ਼ਰ ਆਏਗਾ। ਔਰ ਆਉਣ ਵਾਲੇ ਅਗਲਾ ਜਿਹੜਾ ਸਵੱਛ ਭਾਰਤ ਦਾ ਸਰਵੇਖਣ ਹੈ, ਅਸੀਂ ਪਹਿਲੇ 10 ਦੇ ਵਿੱਚ ਅੰਮ੍ਰਿਤਸਰ ਸ਼ਹਿਰ ਨੂੰ ਲੈ ਕੇ ਆਉਣਾ। ਇਹ ਸਾਡਾ ਤੁਹਾਡੇ ਨਾਲ ਵਾਅਦਾ ਤੈਅ ਹੈ।
ਜੀ, ਸਾਡੇ ਨਾਲ ਅੰਮ੍ਰਿਤਸਰ ਤੋਂ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਤਾਂ ਆਪਣੀ ਸੋਚ ਵੀ ਸਾਂਝੀ ਕੀਤੀ ਕਿ ਅੰਮ੍ਰਿਤਸਰ ਨੂੰ ਖਾਸ ਕਰਕੇ ਬਣਾਉਣ ਨੂੰ ਲੈ ਕੇ ਉਹਨਾਂ ਦਾ ਕੀ ਟੀਚਾ ਹੈਗਾ, ਤਾਂ ਤਮਾਮ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ। ਫਿਰ ਇਸੇ ਤਰ੍ਹਾਂ ਹੀ ਨਵੀਂ ਅਪਡੇਟ ਲੈ ਕੇ ਫਿਰ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ ਨਿਊਜ਼ ਹੈਡਲਾਈਨ ਟੂਡੇ ਦੇ ਨਾਲ। ਮੇਅਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਸਮਾਂ ਦੇਣ ਲਈ।